ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੀ ਹੈ ਕਿ ਜੋ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਏ ਪਏ ਨੇ ਹੜ੍ਹਾਂ ਦੇ ਕਾਰਨ, ਬਹੁਤ ਹੀ ਜ਼ਿਆਦਾ ਨੁਕਸਾਨ ਹੋ ਰਿਹਾ ਪੰਜਾਬ ਦਾ ਅਤੇ ਕੋਈ ਵੀ ਸਰਕਾਰ ਪੰਜਾਬ ਦੀ ਸਾਰ ਨਹੀਂ ਲੈ ਰਹੀ, ਨਾ ਪੰਜਾਬ ਸਰਕਾਰ ਸਾ ਸਾਰ ਲੈ ਰਹੀ ਆ ਉਹਨਾਂ ਕਿਸਾਨਾਂ ਦੀ ਅਤੇ ਨਾ ਹੀ ਸੈਂਟਰ ਸਰਕਾਰ। ਅਤੇ ਪੰਜਾਬ ਦੇ ਲੋਕ ਆਪਸ ਵਿੱਚ ਹੀ ਇੱਕ ਦੂਜੇ ਦੀ ਮਦਦ ਕਰਨ ਲਈ ਜੁਟੇ ਹੋਏ ਨੇ। ਸੋ ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੋ ਟਰਾਲੀਆਂ ਭਰ ਭਰ ਰਾਸ਼ਨ ਪਹੁੰਚਾਈ ਜਾਂਦੇ ਨੇ ਉਹਨਾਂ ਏਰੀਆ 'ਚ ਜਿੱਥੇ ਕਿ ਘਰਾਂ ਤੋਂ ਬਾਹਰ ਹੋ ਗਏ ਨੇ ਲੋਕ, ਉਹਨਾਂ ਲਈ ਬਹੁਤ ਹੀ ਜ਼ਿਆਦਾ ਰਾਸ਼ਨ ਲੈ ਕੇ ਜਾ ਰਹੇ ਨੇ। ਪਰ ਇਹਦੇ ਵਿੱਚ ਕੁਝ ਖਬਰਾਂ ਇੱਦਾਂ ਵੀ ਆ ਰਹੀਆਂ ਕਿ ਵੀ ਰਾਸ਼ਨ ਉੱਥੇ ਉਹਨਾਂ ਏਰੀਆ 'ਚ ਬਹੁਤ ਜ਼ਿਆਦਾ ਹੋ ਗਿਆ ਅਤੇ ਆਮ ਜਨਤਾ ਰਾਸ਼ਨ ਦੀ ਲੁੱਟ ਕਰ ਰਹੀ ਆ। ਅਤੇ ਉਹਦੇ ਸੰਬੰਧ ਵਿੱਚ ਆਪਾਂ ਦੋ ਗੱਲਾਂ ਕਰਨੀਆਂ ਸੀਗੀਆਂ। ਅਤੇ ਵੀ ਰਾਸ਼ਨ ਖਬਰਾਂ ਆਪਾਂ ਦੇਖਦੇ ਹਾਂ, ਰੋਜ਼ ਕੋਈ ਨਾ ਕੋਈ ਖਬਰ ਆਉਂਦੀ ਹੈ ਵੀ ਉੱਥੇ ਰਾਸ਼ਨ ਬਹੁਤ ਹੈ, ਬਹੁਤ ਹੈ, ਵੀ ਰੁਕ ਜਾਓ। ਆਪਾਂ ਉਹਦੇ ਸੰਬੰਧ ਵਿੱਚ ਇੱਕ ਤੁਹਾਨੂੰ ਮੈਸੇਜ ਦੇਣਾ ਚਾਹੁੰਦੇ ਹਾਂ। ਉਹ ਉਹਨਾਂ ਖਬਰਾਂ ਦੇ ਮੁਤਾਬਕ ਜੋ ਖਬਰਾਂ ਉੱਥੋਂ ਆ ਰਹੀਆਂ ਵੀ ਰਾਸ਼ਨ ਬਹੁਤ ਹੈ। ਹਾਂ, ਆਪਾਂ ਵੀ ਕਹਿੰਦੇ ਹਾਂ ਵੀ ਰਾਸ਼ਨ ਬਹੁਤ ਹੋਣਾ, ਬਹੁਤ ਦਾਨੀ ਸੱਜਣ ਬੈਠੇ ਨੇ ਜੋ ਉੱਥੇ ਰਾਸ਼ਨ ਲੈ ਕੇ ਪਹੁੰਚ ਗਏ। ਅਤੇ ਆਪਾਂ ਇਹ ਕਹਿੰਦੇ ਹਾਂ ਵੀ ਹੁਣ ਰਾਸ਼ਨ ਉੱਥੇ ਬਹੁਤ ਹੈ ਅਤੇ ਵੀ ਜਦੋਂ ਅੱਗੇ ਮੂਹਰੇ ਲੋੜ ਪੈਣੀ ਆ ਉਦੋਂ ਨਾ ਤਾਂ ਰਾਸ਼ਨ ਹੋਣਾ ਅਤੇ ਨਾ ਕੋਈ ਹੋਰ ਹੋਣਾ। ਉਹਦੇ ਵਾਸਤੇ ਆਪਾਂ ਹੁਣ ਥੋੜ੍ਹੀ ਬੱਚਤ ਕਰ ਲਈਏ ਅਤੇ ਅਗਾਂਹ ਜਦੋਂ ਆਪਾਂ ਨੂੰ ਪਾਣੀ ਦਾ ਲੇਵਲ ਘੱਟ ਗਿਆ, ਪਾਣੀ ਸੁੱਕ ਗਿਆ, ਅਤੇ ਉਦੋਂ ਆਪਾਂ ਨੂੰ ਰਾਸ਼ਨ ਦੀ ਵੀ ਲੋੜ ਹੈ ਅਤੇ ਹੋਰ ਮਦਦ ਦੀ ਵੀ ਲੋੜ ਹੈ। ਹੋਰ ਮਦਦ ਜਿਵੇਂ ਕਿ ਪਾਣੀ ਦੇ ਕਾਰਨ ਘਰਾਂ 'ਚ ਮਿੱਟੀ, ਖੇਤਾਂ 'ਚ ਮਿੱਟੀ, ਉਹ ਮਿੱਟੀ ਨੂੰ ਹਟਾਉਣ ਦੇ ਲਈ ਆਪਾਂ ਨੂੰ ਬਹੁਤ ਸੰਘਰਸ਼ ਕਰਨਾ ਪੈਣਾ ਹਾਲੇ। ਅਤੇ ਥੋੜ੍ਹੀ ਬਹੁਤੀ ਬੱਚਤ ਰੱਖੋ ਖਰਚੇ ਪਾਣੀ ਦੀ, ਵੀ ਉਸ ਤਰ੍ਹਾਂ ਹਿਸਾਬ ਜੇ ਨਾਲ ਚਲਾਈ ਚੱਲੋ। ਹੁਣ ਆਪਾਂ ਨੂੰ ਅੱਗੇ ਬਹੁਤ ਜ਼ਿਆਦਾ ਪੈਸੇ ਦੀ ਵੀ ਜ਼ਰੂਰਤ ਪੈਣੀ ਆ, ਆਪਾਂ ਨੂੰ ਡੀਜ਼ਲ ਦੀ ਬਹੁਤ ਜ਼ਰੂਰਤ ਪੈਣੀ ਆ, ਟਰੈਕਟਰਾਂ ਦੀ ਜ਼ਰੂਰਤ ਪੈਣੀ ਹੈ, ਕਿਉਂਕਿ ਉਹਨਾਂ ਲੋਕਾਂ ਦੇ ਜੋ ਵਾਹਣ ਨੇ ਉਹ ਕਿਸੇ ਨੂੰ ਕੋਈ ਪਤਾ ਨਹੀਂ ਵੀ ਮੇਰਾ ਵਾਹਣ ਕਿੱਥੇ ਹੈ, ਮੇਰਾ ਵਾਹਣ ਕਿੱਥੇ ਹੈ। ਅਤੇ ਆਪਾਂ ਉਹਨਾਂ ਦੀ ਬਾਅਦ 'ਚ ਮਦਦ ਕਰਨੀ ਆ। ਇਸ ਵਾਸਤੇ ਆਪਾਂ ਦੁਬਾਰੇ ਤੁਹਾਨੂੰ ਕਹਿੰਦੇ ਹਾਂ ਵੀ ਕੇਰਾਂ ਸੁਣਦੇ ਹਾਂ ਉੱਥੇ ਵੀ ਰਾਸ਼ਨ ਪਾਣੀ ਬਹੁਤ ਹੈ, ਕੁਛ ਦਿਨ ਰੁਕੋ, ਰੁਕ ਕੇ ਆਪਾਂ ਫੇਰ ਕੋਈ ਵੱਡੀ ਤਿਆਰੀ ਕਰਕੇ ਉੱਧਰ ਨੂੰ ਚੱਲਾਂਗੇ, ਟਰੈਕਟਰ ਲੈ ਕੇ, ਕਰਾਹੇ ਲੈ ਕੇ ਅਤੇ ਹੋਰ ਵੀ ਸਾਧਨ ਲੈ ਕੇ, ਅਤੇ ਉੱਥੋਂ ਦੀਆਂ ਜ਼ਮੀਨਾਂ ਨੂੰ ਉਪਜਾਊ ਕਰਕੇ ਆਪਾਂ ਆਉਣਾ ਗਾ। ਰੇਹ ਤੋਂ ਲੈ ਕੇ, ਬੀਜ ਤੋਂ ਲੈ ਕੇ ਜੋ ਵੀ ਚੀਜ਼ਾਂ ਉੱਥੇ ਲੋੜੀਂਦੀਆਂ ਨੇ, ਉਹ ਆਪਾਂ ਬਾਅਦ 'ਚ ਲੈ ਕੇ ਜਾਵਾਂਗੇ। ਸੋ ਦੁਬਾਰੇ ਇਹੀ ਫੇਰ ਬੇਨਤੀ ਕਰਦੇ ਹਾਂ ਆਪਾਂ ਵੀ ਹੁਣ ਥੋੜ੍ਹਾ ਜਿਹਾ ਸੰਕੋਚ ਨਾਲ ਚੱਲਿਆ ਜਾਵੇ, ਕਿਉਂਕਿ ਉੱਥੇ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਚੁੱਕਿਆ ਹੈ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਸੱਚ, ਮੇਰੇ ਕੋਲ ਫੋਨ ਵੀ ਆਇਆ ਸੀਗਾ, ਖਨੌਰੀ ਦੇ ਲਾਗੇ ਹੰਸਡੇਰ ਪਿੰਡ ਆ, ਉੱਥੋਂ ਫੋਨ ਆਇਆ ਸੀਗਾ ਮੈਨੂੰ ਕਿ ਤੁਸੀਂ ਇਸ 'ਤੇ ਵੀਡੀਓ ਬਣਾ ਕੇ ਜ਼ਰੂਰ ਪਾਇਓ, ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਮੈਸੇਜ ਲਾਇਆ। ਚਲੋ ਠੀਕ ਹੈ ਜੀ, ਧੰਨਵਾਦ।